ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ ਵੀ ਜਿਨ੍ਹਾਂ ਨੂੰ ਕਹਿੰਦੇ ਨੇ, ਔਰ ਸਾਡੇ ਮੰਨ ਲਓ ਤੁਸੀਂ ਪੰਜਾਬ ਦੀ ਇਹ ਜਿਹੜੀ ਗੰਦੀ ਸਿਆਸਤ, ਜਿਹੜੇ ਕਿ ਲੋਕਾਂ ਨੂੰ ਇਸ ਦੇ ਵਿੱਚ ਹੀ ਉਲਝਾਈ ਰੱਖਦੇ ਨੇ। ਇਹ ਦੋ ਕੰਮਾਂ ਦੇ ਵਿੱਚ ਆਮ ਲੋਕਾਂ ਨੂੰ ਉਲਝਾਈ ਰੱਖਦੇ ਨੇ, ਧਰਮ ਦੇ ਦੇ ਵਿੱਚ, ਦੂਜਾ ਨਸ਼ੇ ਦੇ ਵਿੱਚ। ਫਿਰ ਲੜੋ ਲੜਾਈਆ, ਸਾਰੇ ਧਰਮ ਇੱਕ ਬਰਾਬਰ ਨੇ। ਹਾਲਾਂਕਿ ਸਾਰੇ ਧਰਮ ਇੱਕ ਹੀ ਨੇ, ਪਰ ਇਹਨਾਂ ਦੀ ਫਿਰ ਰਾਜਨੀਤੀ ਨਹੀਂ ਹੁੰਦੀ। ਆਹ ਦੇਖੋ, ਇੱਕ ਇੱਕ ਸਟਰੀਟ ਲਾਈਟ 'ਤੇ ਭਗਵੰਤ ਮਾਨ ਵੱਲੋਂ ਜਿਹੜਾ ਲੱਖਾਂ ਕਰੋੜਾਂ ਰੁਪਈਆ ਜਿਹੜਾ ਫਲੈਕਸਾਂ ਦਾ ਖਰਚਿਆ ਹੋਇਆ। ਇਹ ਰਾਮਪੁਰੇ ਦਾ ਹਾਲ ਹੈ। ਬਾਕੀ ਜਿੱਥੇ ਜਿੱਥੇ ਐਮ ਐਲ ਏ ਸਾਹਿਬ ਖੜ੍ਹੇ ਨੇ, ਜਿੱਥੇ ਤੇ ਸਵਾਗਤ ਕਰਨ ਦੇ ਲਈ ਨਗਰ ਕੀਰਤਨ ਦਾ, ਉੱਥੇ ਹਰ ਇੱਕ ਥਾਂ 'ਤੇ ਵੱਡੀਆਂ ਵੱਡੀਆਂ ਜਿਹੜੀਆਂ ਫਲੈਕਸਾਂ, ਇਹ ਕਰੋੜਾਂ ਦਾ ਬਜਟ ਇਸੇ ਤਰ੍ਹਾਂ ਹੀ। ਇੱਕ ਗੱਲ ਹੋਰ, ਇਹ ਜਿਹੜਾ ਰੋਡ ਮੈਪ ਬਣਾਇਆ ਗਿਆ, ਦਰਸ਼ਨ ਕਰਨ ਦਾ ਹੱਕ ਹਰ ਇੱਕ ਨੂੰ ਆ ਗੁਰੂ ਸਾਹਿਬ ਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਸ਼ਨ ਕਰਨ ਦਾ ਹੱਕ ਹਰ ਇੱਕ ਨੂੰ ਅਧਿਕਾਰ ਆ। ਪਰ ਕੁਝ ਕੁ ਲੋਕਾਂ ਵੱਲੋਂ ਜਿਹੜੀ ਅਸਹਿਮਤੀ ਜਤਾਈ ਗਈ ਹੈ ਕਿ ਨਗਰ ਕੀਰਤਨ ਦੇ ਅਸੀਂ ਵੀ ਮੱਥਾ ਟੇਕਣਾ ਚਾਹੁੰਦੇ ਸੀ, ਅਸੀਂ ਵੀ ਦਰਸ਼ਨ ਕਰਨਾ ਚਾਹੁੰਦੇ ਸੀ, ਪਰ ਉਹ ਨਗਰ ਕੀਰਤਨ ਤੇਜ਼ੀ ਨਾਲ ਲਿਜਾਈ ਗਏ ਜਿੱਥੇ ਜਿੱਥੇ ਰੋਡ ਮੈਪ ਬਣਿਆ ਹੋਇਆ ਸੀ। ਜਿਵੇਂ ਮੈਰੀਲੈਂਡ ਕੋਲੇ ਐਮ ਐਲ ਏ ਸਾਹਿਬ ਨੇ ਖੜ੍ਹੇ ਸੀ ਉੱਥੇ ਸਵਾਗਤ ਕਰਨ ਦੇ ਲਈ, ਤਾਂ ਉੱਥੇ ਹੀ ਜਾ ਕੇ ਨਗਰ ਕੀਰਤਨ ਖੜ੍ਹਿਆ ਕਿ ਸਲੋਅ ਨਹੀਂ ਗਏ। ਇਹ ਵੀ ਲੋਕਾਂ ਦੀ, ਕੁਝ ਕੁ ਲੋਕਾਂ ਦੀ ਜਿਹੜੀ ਸਹਿਮ ਅਸਹਿਮਤੀ ਜਿਹੜੀ ਜਤਾਈ ਗਈ ਹੈ, ਨਾਰਾਜ਼ ਨੇ ਕੁਝ ਕੁ ਲੋਕ ਇਸ ਗੱਲੋਂ ਵੀ। ਪਰ ਆਹ ਦੇਖ ਲਓ ਫਲੈਕਸਮੈਨ, ਫਲੈਕਸਮੈਨ ਹੋਰ ਕਿੱਥੇ ਕਿੱਥੇ ਜਿਹੜੀ ਫਲੈਕਸਮੈਨ ਆ, ਜਿਹੜੀ ਫਲੈਕਸਮੈਨ ਭਗਵੰਤ ਮਾਨ ਦੀ ਹੋਈ ਪਈ ਹੈ, ਕਰੋੜਾਂ ਦਾ ਬਜਟ, ਲੋਕਾਂ ਨੂੰ ਉਲਝਾਈ ਰੱਖੋ ਇਸੇ ਚੀਜ਼ਾਂ ਦੇ ਵਿੱਚ। ਅਨੰਦਪੁਰ ਸਾਹਿਬ ਕੀ ਪਹਿਲਾਂ ਅੱਗੇ ਮਨਾਇਆ ਨਹੀਂ ਗਿਆ ਤਿੰਨ ਸੌ ਪੰਜਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ? ਕੀ ਤੁਸੀਂ ਬਹੁਤ ਵੱਡੇ ਬਣ ਗਏ? ਫਿਰ ਸ਼ੋਸ਼ੇਬਾਜ਼ੀ, ਫਿਰ ਦਿਖਾਉਣਾ, ਫਿਰ ਦੱਸੀ ਜਾਣਾ ਕਿ ਮੈਂ ਤਾਂ ਬਈ ਜਿੱਧਰ ਜਿੱਧਰ ਦੀ ਗੁਰੂ ਸਾਹਿਬਾਨ ਸਾਡੇ ਲੰਘੇ ਨੇ, ਅਸੀਂ ਤਾਂ ਉੱਥੇ ਪੰਜਾਹ ਪੰਜਾਹ ਲੱਖ ਰੁਪਏ ਅਸੀਂ ਚੈੱਕ ਵੀ ਦਿੱਤੇ ਨੇ। ਇਹ ਸ਼ੋਅ ਕਰਨਾ ਜ਼ਰੂਰੀ ਹੈ ਕਿ ਹਾਂਜੀ ਲੋਕ ਖੁਸ਼ ਹੋਣਗੇ। ਇੱਕ ਆਹ ਐਮ ਐਲ ਏ ਸਾਹਿਬ ਹੁਣ ਦੇਖਦੇ ਹਾਂ ਸਤਾਈ ਦੇ ਵਿੱਚ ਕੀ ਕਰਨਗੇ, ਇਹਦਾ ਲੋਕ ਕਿਸ ਤਰ੍ਹਾਂ ਇਹਨਾਂ ਦਾ, ਜਿਵੇਂ ਪਹਿਲਾਂ ਲੋਕਾਂ ਨੇ ਜਵਾਬ ਦਿੱਤਾ ਸੀ, ਇੱਕ ਬਦਲਾਅ ਦੇ ਨਾਂ ਨੂੰ ਜਿਹੜਾ ਜ ਲੋਕਾਂ ਨੇ ਜਵਾਬ ਦਿੱਤਾ ਸੀ ਮੂੰਹ ਤੋੜ ਸਿਆਸੀ ਪਾਰਟੀਆਂ ਨੂੰ ਦੂਜੀਆਂ ਨੂੰ, ਕਿ ਹੁਣ ਇਸ ਵਾਰ ਫਿਰ ਇਹਨਾਂ ਦੀ ਵਾਰੀ ਹੈ ਕਿ ਜਿਹੜੀਆਂ ਬਾਨਵੇਂ ਸੀਟਾਂ ਆਈਆਂ ਸੀ, ਜਿਸ ਹਿਸਾਬ ਦੇ ਇਹਨਾਂ ਨੇ ਇਸ ਵਾਰ ਲ- ਪੰਜ ਸਾਲਾਂ ਦੇ ਵਿੱਚ ਲੱਛਣ ਦਿਖਾ ਦਿੱਤੇ ਨੇ ਆਪਦੇ, ਕਿੰਨੀਆਂ ਕੁ ਵੋਟਾਂ ਲੈ ਕੇ ਜਾਣਗੇ, ਕਮੈਂਟ ਕਰਕੇ ਜ਼ਰੂਰ ਦੱਸ ਦਿਓ।